ਮਨਮੁਖ ਮਾਇਆ ਮੋਹ ਹੈ, ਨਾਮ ਨ ਲੱਗੋ ਪਿਆਰ। ਕੂੜ ਕਮਾਵੈ ਕੂੜ ਸੰਗਰੈ, ਕੂੜ ਕਰੈ ਆਹਾਰ। ਬਿਖ ਮਾਇਆ ਧਨ ਸੰਚ ਮਰੈ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਨਾਨਕ ਜੇ ਮਨਮੁਖ ਕਮਾਵੈ, ਸੋ ਥਾਇ ਨਾ ਪਵੈ। ਦਰਗਹਿ ਹੋਏ ਖੁਆਰ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੇ ਬੜੇ ਪਿਆਰ ਪ੍ਰੇਮ ਦੇ ਨਾਲ ਸਤਿਗੁਰਾਂ ਦੀ ਬਾਣੀ ਸੋ ਦਰ ਦੇ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਉਪਰੰਤ ਹੁਕਮਨਾਮਾ ਲੜੀਵਾਰ ਕਥਾ ਵਿਚਾਰ ਦੇ ਵਿੱਚੋਂ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦਾ ਸ਼ਬਦ ਪਾਵਨ ਪਵਿੱਤਰ ਅੰਗ 552 ਤੇ ਸੁਭਾਇਮਾਨ ਹੈ। ਆਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ। ਸਰਬੱਤ ਮਾਈ ਭਾਈ ਫਤਿਹ ਨਾਲ ਸਾਂਝ ਪਾਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤ ਸੰਗਤ ਜਿੱਥੇ ਕਿ ਪਰਮੇਸ਼ਰ ਦਾ ਆਪ ਵਾਸਾ ਹੁੰਦਾ ਹੈ, ਜਿਹੜੀ ਸਤ ਸੰਗਤ ਹੈ, ਇੱਥੇ ਅਕਾਲ ਪੁਰਖ ਆਪ ਆਣ ਕੇ ਵਸਦਾ ਹੈ। ਸਤ ਸੰਗਤ ਤੋਂ ਕੋਈ ਦੂਜੀ ਜਗ੍ਹਾ ਨਹੀਂ ਜਿੱਥੇ ਪਰਮੇਸ਼ਰ ਦਾ ਵਾਸਾ ਹੁੰਦਾ ਹੋਵੇ। ਜੇ ਕੋਈ ਜਗ੍ਹਾ ਹੈ ਤਾਂ ਉਹ ਹੈ ਸਤ ਸੰਗਤ। ਇੱਕ ਵਾਰੀ ਨਾਰਦ ਮੁਨੀ ਰੱਬ ਜੀ ਨੂੰ ਲੱਭਦੇ ਫਿਰਦੇ ਨੇ, ਥਿਆਉਂਦੇ ਫਿਰਦੇ ਨੇ, ਭਾਲਦੇ ਫਿਰਦੇ ਨੇ, ਰੱਬ ਲੱਭਾ ਨਹੀਂ। ਬੜੀ ਮਿਹਨਤ ਕੀਤੀ, ਬਹੁਤ ਥਿਆਇਆ, ਢੂੰਡਿਆ, ਪਰ ਜਦੋਂ ਰੱਬ ਜੀ ਮਿਲੇ ਤੇ ਰੱਬ ਜੀ ਨੂੰ ਕਹਿਣ ਲੱਗੇ, ਭਈ ਅੱਜ ਮੈਂ ਬੜੀ ਮਿਹਨਤ ਕੀਤੀ ਹੈ, ਹਰ ਜਗ੍ਹਾ ਤੁਹਾਨੂੰ ਵੇਖਿਆ, ਲੱਭਿਆ, ਤੁਸੀਂ ਮੈਨੂੰ ਮਿਲੇ ਨਹੀਂ, ਹੁਣ ਮਿਲੇ ਹੋ। ਤੇ ਰੱਬ ਜੀ ਨੇ ਨਾਰਦ ਮੁਨੀ ਨੂੰ ਇੱਕ ਗੱਲ ਕਹੀ ਸੀ, ਕਹਿੰਦੇ, ਭਾਈ, ਜੇ ਮੈਨੂੰ ਸੁਖਾਲਾ ਲੱਭਣਾ ਹੋਵੇ, ਮੈਨੂੰ ਸੌਖਾ ਲੱਭਣਾ ਹੋਵੇ, ਤਾਂ ਜਿੱਥੇ ਸਤ ਸੰਗਤ ਹੁੰਦੀ ਹੋਵੇ, ਉੱਥੇ ਆ ਜਾਇਆ ਕਰ, ਉੱਥੇ ਮੇਰਾ ਵਾਸਾ ਹੁੰਦਾ ਹੈ। ਆਖੋ ਸਤਨਾਮ। ਗੁਰਮੁਖ ਪਿਆਰਿਓ, ਆ ਸਤ ਸੰਗਤ ਹੈ ਜਿੱਥੇ ਆਪਾਂ ਬੈਠ ਕੇ ਉਸ ਮਾਲਕ ਦੀ ਵਡਿਆਈ ਕਰਦੇ ਹਾਂ, ਉਹਦੀ ਸਿਫਤ ਸਲਾਹ ਕਰਦੇ ਹਾਂ। ਇਹ ਹੈ ਸਤ ਸੰਗਤ। ਇੱਥੇ ਪਰਮੇਸ਼ਰ ਦਾ ਵਸੇਬਾ ਹੈ, ਇੱਥੇ ਰੱਬ ਆਪ ਵਸਦਾ ਹੈ, ਇੱਥੇ ਵਾਹਿਗੁਰੂ ਦਾ ਵਾਸਾ ਹੁੰਦਾ ਹੈ, ਜਿੱਥੇ ਸਤ ਸੰਗਤ ਹੈ। ਆਖੋ ਸਤਨਾਮ।
ਤੁਸੀਂ ਸਾਰੇ ਵੱਡਿਆਂ ਭਾਗਾਂ ਵਾਲੇ ਹੋ। ਆਪਾਂ ਵਾਹਿਗੁਰੂ ਦੇ ਨਾਲ ਮਿਲ ਕੇ, ਰੱਬ ਜੀ ਦੇ ਨਾਲ ਮਿਲ ਕੇ ਗੁਰਮੁਖ ਪਿਆਰਿਓ ਬਾਪੂ ਨਾਲ ਗੱਲਾਂ ਕਰਦੇ ਆਂ, ਗੁਰੂ ਨਾਲ ਬਾਤਾਂ ਪਾਉਂਦੇ ਆਂ, ਪਰਮੇਸ਼ਰ ਨਾਲ ਬਾਤਾਂ ਪਾਉਂਦੇ ਆਂ ਆਪਾਂ ਗੁਰੂ ਨਾਲ ਮਿਲ ਕੇ। ਵੱਡੇ ਭਾਗ ਨੇ ਆਪਣੇ ਸਾਰਿਆਂ ਦੇ, ਵਡਭਾਗੇ ਹਾਂ। ਆਖੋ ਸਤਨਾਮ। ਆਓ ਅੱਜ ਦਾ ਜੋ ਸ਼ਬਦ ਆਪ ਜੀ ਨੇ ਸੁਣਿਆ ਹੈ, ਪਿਆਰ ਦੇ ਨਾਲ ਸਰਵਣ ਕਰਿਓ ਗੁਰੂ ਦੇ ਸ਼ਬਦ ਨੂੰ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਮਨਮੁਖ ਮਾਇਆ ਮੋਹ ਹੈ। ਜਿਹੜਾ ਮਨਮੁਖ ਹੈ ਨਾ, ਇਹਦਾ ਮਾਇਆ ਦੇ ਨਾਲ ਮੋਹ ਹੈ। ਮਨਮੁਖ ਦਾ ਮਾਇਆ ਦੇ ਨਾਲ ਮੋਹ ਹੈ। ਹੁਣ ਤੁਸੀਂ ਰੋਜ਼ ਬਾਣੀ ਸੁਣਦੇ ਹੋ, ਰੋਜ਼ ਆਉਂਦੇ ਹੋ, ਤੁਹਾਨੂੰ ਮੈਨੂੰ ਲੱਗਦਾ ਲੋੜ ਨਹੀਂ ਦੱਸਣ ਦੀ ਵੀ ਮਾਇਆ ਕੀ ਹੁੰਦੀ ਹੈ। ਮਾਇਆ ਕੱਲਾ ਪੈਸੇ ਨੂੰ ਮਾਇਆ ਨਹੀਂ ਕਿਹਾ, ਨੋਟਾਂ ਨੂੰ ਮਾਇਆ ਨਹੀਂ ਕਿਹਾ, ਦੱਥੀਆਂ ਨੂੰ ਮਾਇਆ ਨਹੀਂ ਕਿਹਾ। ਮਾਇਆ ਕੀ ਹੈ? ਜਿਹੜੀ ਸਾਡੇ ਮਨ ਨੂੰ ਮੋਹ ਲਵੇ। ਔਰ ਉਹ ਮਾਇਆ ਕੁਝ ਵੀ ਹੋ ਸਕਦਾ ਹੈ। ਆਪਾਂ ਕਈ ਵਾਰੀ ਬੇਨਤੀ ਇੰਨੇ ਕੁ ਵਿਸ਼ੇ ਤੇ ਕਰ ਬੈਠੇ ਹਾਂ, ਮੈਂ ਵਾਰ-ਵਾਰ ਤਾਂ ਕਰਦਾ ਵਾਂ ਵੀ ਕਿਤੇ ਚੇਤਾ ਨਾ ਭੁੱਲ ਜਾਵੇ। ਮਾਇਆ ਕੀ ਹੈ? ਜਿਹੜੀ ਸਾਡੇ ਮਨ ਨੂੰ ਮੋਹ ਲਵੇ। ਤੇ ਮਨਮੁਖ ਵੀ ਆਪਾਂ ਕਈ ਵਾਰੀ ਬੇਨਤੀ ਕੀਤੀ, ਮਨਮੁਖ ਕਿਹਨੂੰ ਕਹਿੰਦੇ ਨੇ? ਜਿਹਦਾ ਮਨ ਵੱਲੇ ਮੁਖ ਹੋਵੇ, ਕੱਲੀ ਮਨ ਦੀ ਮੰਨਦਾ ਹੋਵੇ, ਉਹਨੂੰ ਕਹਿੰਦੇ ਨੇ ਮਨ ਮੁਖ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਮਨਮੁਖ ਮਾਇਆ ਮੋਹ ਹੈ। ਜਿਹੜਾ ਮਨਮੁਖ ਹੈ ਉਹਦਾ ਮਾਇਆ ਦੇ ਨਾਲ ਮੋਹ ਹੈ। ਨਾਮ ਨਾ ਲੱਗੋ ਪਿਆਰ, ਉਹਦਾ ਨਾਮ ਦੇ ਨਾਲ ਪਿਆਰ ਨਹੀਂ ਹੈ, ਉਹਦਾ ਨਾਮ ਦੇ ਨਾਲ ਮੋਹ ਨਹੀਂ ਹੈ। ਉਹਦਾ ਪਿਆਰ ਕਿਹਦੇ ਨਾਲ ਹੈ ਜੀ? ਮਾਇਆ ਦੇ ਨਾਲ। ਉਹ ਨਾਮ ਦੇ ਨਾਲ ਤੇ ਮੋਹ ਪਾਉਂਦਾ ਹੀ ਨਹੀਂ।
ਗੁਰੂ ਸਿਧਾਂਤ ਦੇ ਨਾਲ ਤੇ ਉਹਦਾ ਮੋਹ ਹੀ ਹੈ ਨਹੀਂ। ਇੱਕ ਗੱਲ ਵੱਲ ਹੋਰ ਧਿਆਨ ਦੇਣਾ, ਨਾਮ ਕੀ ਹੈ? ਗੁਰੂ ਦੀ ਮਰਿਆਦਾ, ਗੁਰੂ ਦਾ ਸਿਧਾਂਤ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਵੀ ਪਰਮੇਸ਼ਰ ਦਾ ਨਾਮ ਜਪਣਾ ਹੈ। ਆਖੋ ਸਤਨਾਮ। ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ, ਗੁਰੂ ਦਾ ਸਿਧਾਂਤ, ਗੁਰੂ ਦੀ ਮਰਿਆਦਾ, ਇਹਦੇ ਤੇ ਜਿਹੜਾ ਚੱਲਦਾ ਹੈ ਮਨੁੱਖ, ਗੁਰਮੁਖ ਪਿਆਰਿਓ, ਉਹ ਵੀ ਪਰਮੇਸ਼ਰ ਦਾ ਨਾਮ ਜਪਣਾ। ਤੁਸੀਂ ਸ਼ਬਦ ਬੜੀ ਵਾਰ ਸੁਣਿਆ ਹੋਵੇਗਾ, ਊਠਤ ਬੈਠਤ ਹਰ ਹਰ ਧਿਆਈਐ, ਮਾਰਗ ਚਲਤ ਹਰਿ ਹਰ ਗਾਈਐ। ਪਾਤਸ਼ਾਹ ਕਹਿੰਦੇ ਉੱਠਣ ਲੱਗਿਆਂ, ਬਹਿਣ ਲੱਗਿਆਂ, ਤੇ ਜੇ ਕਿਤੇ ਰਸਤੇ ਤੇ ਜਾ ਰਿਹਾ ਮਾਰਗ ਤੇ, ਉਦੋਂ ਵੀ ਰੱਬ ਨੂੰ ਗਾਉਣਾ, ਉਦੋਂ ਵੀ ਰੱਬ ਨੂੰ ਧਿਆਉਣਾ, ਨਾਮ ਜਪਣਾ। ਤੇ ਫਿਰ ਪਾਤਸ਼ਾਹ ਕਹਿੰਦੇ ਆਠ ਪਹਿਰ ਗੁਣ ਗਾਈਏ, ਅੱਠੇ ਪਹਿਰ, ਚਾਰ ਪਹਿਰ ਰਾਤ ਤੇ ਚਾਰ ਪਹਿਰ ਦਿਨ। ਆਪਾਂ ਅੱਗੇ ਵੀ ਬੇਨਤੀ ਕੀਤੀ ਸੀ। ਹੁਣ ਜਿਹੜਾ ਬੰਦਾ ਮੰਨ ਲਓ ਬਿਜ਼ਨਸ ਕਰਨ ਵਾਲਾ, ਦੁਕਾਨ ਤੇ ਬੈਠਾ ਹੋਇਆ ਸੌਦਾ ਜੋਖ ਰਿਹਾ, ਹੁਣ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਉਹ ਦੁਕਾਨ ਖੋਲ੍ਹਦਾ, ਮੰਨ ਲਓ 12 ਘੰਟੇ ਉਹਨੇ ਦੁਕਾਨ ਤੇ ਸੌਦਾ ਜੋਖਿਆ, ਆਏ ਗਿਆਂ ਗਾਹਕਾਂ ਨਾਲ ਗੱਲਬਾਤ ਕੀਤੀ। ਹੁਣ ਸਾਰਾ ਦਿਨ ਉਹਦਾ ਸੌਦਾ ਜੋਖਦਿਆਂ, ਗਾਹਕਾਂ ਦੇ ਨਾਲ ਗੱਲਬਾਤ ਕਰਦਿਆਂ ਗੁਜ਼ਰ ਗਿਆ। ਰਾਤ ਨੂੰ ਜਾ ਕੇ ਉਹਨੇ ਸੌਣਾ, ਨੀਂਦ ਵੀ ਪੂਰੀ ਹੋਣੀ ਚਾਹੀਦੀ ਹੈ। ਹੁਣ ਉਹ ਕਿਵੇਂ ਰੱਬ ਦਾ ਨਾਮ ਜਪੂਗਾ ਜੀ ਭਲਾ? ਸੋਚਣ ਵਾਲੀ ਗੱਲ ਆ ਨਾ ਕਿ ਉਹਦੇ ਤੇ ਅੱਠ ਪਹਿਰ ਇਦਾਂ ਹੀ ਲੰਘ ਗਏ, ਉਹਦੇ ਚਾਰ ਪਹਿਰ ਬਿਜ਼ਨਸ ਕਾਰੋਬਾਰ ਵਿੱਚ ਲੰਘ ਗਏ, ਚਾਰ ਪਹਿਰ ਉਹਦੇ ਸੌਂ ਕੇ ਲੰਘ, ਉਹਦਾ ਤੇ ਟਾਈਮ ਇਦਾਂ ਹੀ ਚਲੇ ਗਿਆ। ਉਹ ਰੱਬ ਦਾ ਨਾਮ ਕਿਵੇਂ ਜਪੂ? ਹੁਣ ਇੱਥੇ ਧਿਆਨ ਦੇਣਾ ਗੁਰੂ ਦਾ ਸ਼ਬਦ।
ਬੜੀ ਵਾਰ ਤੁਸੀਂ ਸੁਣਿਆ, ਨਾਮਾ ਕਹੇ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਪਾਤਸ਼ਾਹ ਕਹਿੰਦੇ ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ, ਪਰ ਜਿਹੜਾ ਤੇਰਾ ਚਿੱਤ ਹੈ, ਤੇਰਾ ਮਨ ਹੈ, ਇਹ ਪਰਮੇਸ਼ਰ ਦੇ ਨਾਲ ਜੁੜਿਆ ਹੋਣਾ ਚਾਹੀਦਾ। ਆਖੋ ਸਤਨਾਮ। ਤੂੰ ਕੰਮ ਕਰਦਾ, ਦੁਕਾਨਦਾਰੀ ਹੈ, ਸੌਦਾ ਜੋਖ ਰਿਹਾ, ਪਰ ਉਹਦੇ ਵਿੱਚ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖਣਾ ਕਿ ਮੈਂ ਇੱਕ ਤੇ ਮਾੜਾ ਸੌਦਾ ਨਹੀਂ ਵੇਚਣਾ, 2 ਨੰਬਰ ਦਾ ਮਾੜਾ ਸੌਦਾ, ਤੇ ਇੱਕ ਘੱਟ ਨਹੀਂ ਜੋਖਣਾ, ਪੂਰਾ ਜੋਖਣਾ। ਕਈਆਂ ਨੇ ਵੇਖਿਆ ਕੰਡੇ 'ਚ ਵੀ ਹੇਰਾ ਫੇਰੀ ਕੀਤੀ ਹੁੰਦੀ ਹੈ, ਕਰਦੇ ਆ ਨਾ। ਬਾਬੇ ਨਾਨਕ ਨੇ ਤੇ ਦੁਕਾਨਦਾਰੀ ਕਰਕੇ ਵੀ ਸਾਨੂੰ ਸਮਝਾਇਆ, ਤੇਰਾ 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 ਹੀ ਹੈ। ਤੇ ਆਪਾਂ ਨਿਤ ਸ਼ਬਦ ਪੜ੍ਹਦੇ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ। ਪੜ੍ਹਦੇ ਆ। ਬਿਜ਼ਨਸ ਕਰਦਾ, ਕਾਰੋਬਾਰ ਕਰਦਾ ਭਾਈ, ਘੱਟ ਨਹੀਂ ਜੋਖਣਾ, ਪੂਰਾ ਜੋਖਣਾ ਤੇ ਮਾੜਾ ਨਹੀਂ ਸੌਦਾ ਵੇਚਣਾ। ਆ ਕੰਡਿਆਂ 'ਚ ਹੁਣ ਕੰਪਿਊਟਰ ਕੰਡਿਆਂ 'ਚ ਵੀ ਨੰਬਰ ਹੇਰਾ ਫੇਰੀ ਹੋ ਜਾਂਦੀ, ਉਹ ਵੀ ਸੈਟਿੰਗ ਕਰ ਲੈਂਦੇ ਆ। ਆ ਪੈਟਰੋਲ ਪੰਪਾਂ ਵਾਲੇ ਉਹ ਵੀ ਹੇਰਾ ਫੇਰੀਆਂ ਕਰ ਲੈਂਦੇ ਨੇ, ਉਹ ਵੀ ਕੰਪਿਊਟਰ ਨੰਬਰ ਸੈਟਿੰਗ ਕਰ ਲੈਂਦੇ ਆ। ਇਹ ਮਤਲਬ ਤੂੰ ਕੰਮਕਾਰ ਕਰਦਾ, ਬਿਜ਼ਨਸ ਕਰਦਾ, ਕਾਰੋਬਾਰ ਕਰਦਾ ਵਾਂ ਤੇ ਸਹੀ ਕਰਨਾ, ਬਿਲਕੁਲ ਸਹੀ ਕਰਨਾ। ਜੇ ਤੂੰ ਸਹੀ ਕਰ ਰਿਹਾ ਤੇ ਸਮਝ ਲੈ ਤੂੰ ਪਰਮੇਸ਼ਰ ਦਾ ਨਾਮ ਜਪ ਰਿਹਾ। ਆਖੋ ਸਤਨਾਮ। ਤੈਨੂੰ ਫਿਰ ਵੱਖਰਾ ਟਾਈਮ ਕੱਢ ਕੇ ਚੌਂਕੜਾ ਮਾਰ ਕੇ ਮਾਲਾ ਫੇਰਨ ਦੀ ਲੋੜ ਨਹੀਂ। ਤੂੰ ਆਪਣੇ ਬਿਜ਼ਨਸ ਕਾਰੋਬਾਰ ਕਰਦਿਆਂ ਹੀ ਪਰਮੇਸ਼ਰ ਦਾ ਨਾਮ ਜਪ ਰਿਹਾ। ਆਖੋ ਸਤਨਾਮ। ਵੱਖਰਾ ਟਾਈਮ ਕੱਢ ਕੇ ਤੈਨੂੰ 2 ਘੰਟੇ, 4 ਘੰਟੇ, ਜੇ ਮੰਨ ਲਾ ਮੇਰੇ ਵਰਗੇ ਨੇ 2 ਘੰਟੇ ਮਾਲਾ ਫੇਰ ਕੇ ਤੇ ਸਾਰਾ ਦਿਨ ਹੇਰਾ ਫੇਰੀ ਕੀਤੀ, ਤੇ ਕੀ ਉਹਦੀ ਮਾਲਾ ਫੇਰੀ ਪ੍ਰਵਾਨ ਹੋ ਜੂ?
ਕਿ ਉਹਦਾ ਨਿਤਨੇਮ ਕੀਤਾ, ਸੁਖਮਨੀ ਸਾਹਿਬ ਦੇ ਪਾਠ ਪੜ੍ਹੇ, ਕਿ ਉਹ ਪ੍ਰਵਾਨ ਹੋ ਜਾਣਗੇ ਭਲਾ, ਜੇ ਸਾਰਾ ਦਿਨ ਕੀਤਾ ਹੀ ਹੇਰਾ ਫੇਰੀ, ਝੂਠ ਹੀ ਬੋਲਿਆ, ਘੱਟ ਹੀ ਤੋਲਿਆ? ਗੁਰਮੁਖ ਪਿਆਰਿਓ, ਸਮਝ ਵੇਖੋ, ਇਹ ਗੱਲਾਂ ਨਾ ਧਿਆਨ ਦੇਣਾ ਜੀ। ਇਹ ਵਿਚਾਰਾਂ ਜਿਹੜੀਆਂ ਸੱਚ ਦੀਆਂ ਵਿਚਾਰਾਂ ਨਾ ਗੁਰਮਤਿ, ਇਹ ਬਹੁਤਿਆਂ ਨੂੰ ਚੰਗੀਆਂ ਨਹੀਂ ਲੱਗਦੀਆਂ। ਜਿਹੜੇ ਹੁਣ ਬੰਦੇ ਹੇਰਾ ਫੇਰੀ ਕਰਨ ਵਾਲੇ ਨੇ, ਉਹਨਾਂ ਨੂੰ ਕਿੱਥੋਂ, ਉਹ ਕਿਵੇਂ ਮੇਰੇ ਗਲ ਦੇ ਵਿੱਚ ਆਣ ਕੇ ਹਾਰ ਪਾ ਦੇਣਗੇ ਕਿ ਬੱਲੇ ਬੱਲੇ ਬਾਬਾ ਤੂੰ ਵਿਚਾਰਾਂ ਬੜਾ, ਉਹ ਥੋੜ੍ਹੀ ਹਾਰ ਪਾਉਣਗੇ। ਜਿਹੜੇ ਚਾਹੁੰਦੇ ਨੇ, ਤੁਹਾਡੇ ਵਰਗੇ ਦਰਦ ਰੱਖਦੇ ਨੇ ਵੀ ਸਾਡਾ ਸਮਾਜ ਵਧੀਆ, ਸਾਡਾ ਸਮਾਜ ਸੋਹਣਾ ਹੋਵੇ, ਅਸੀਂ ਸਮਾਜ ਨੂੰ ਸਵਾਰਨਾ, ਉਹ ਤੇ ਭਾਵੇਂ ਚੰਗਾ ਕਹਿ ਦੇਣ। ਤੇ ਜਿਹੜੇ ਹੇਰਾ ਫੇਰੀਆਂ ਕਰਨ ਵਾਲੇ ਵਿਕਾਰੀ ਬੰਦੇ, ਗਲਤ ਬੰਦੇ, ਉਹ ਮੇਰੇ ਗਲ 'ਚ ਹਾਰ ਸਰੋਪਾ ਥੋੜ੍ਹੀ ਪਾਉਣਗੇ। ਉਹ ਤੇ ਕਹਿਣਗੇ, ਨਾ, ਇਹ ਤੇ ਗਲਤ ਹੋ ਰਿਹਾ ਕੰਮ ਭਾਈ, ਇਹ ਤੇ ਪਰਦੇ ਖੁੱਲ੍ਹ ਰਹੇ ਨੇ, ਪੋਤੜੇ ਖੋਲ੍ਹੇ ਜਾ ਰਹੇ ਨੇ, ਇਹ ਤੇ ਗਲਤ ਕਰਮ ਹੋ ਰਿਹਾ, ਲੋਕੀ ਜਾਗਰੂਕ ਹੋ ਰਹੇ ਨੇ, ਲੋਕਾਂ ਨੂੰ ਸਮਝ ਲੱਗ ਰਹੀ ਹੈ। ਧਿਆਨ ਦੇਣਾ, ਮੈਂ ਜਿਹੜੀ ਬੇਨਤੀ ਕਰਦਾ ਗੁਰਮੁਖ ਪਿਆਰਿਓ, ਗੁਰੂ ਜਿਹੜੇ ਸਾਨੂੰ ਸਮਝਾ ਰਹੇ ਨੇ ਵੀ ਇਹ ਤੇਰਾ ਗੁਰਮੁਖ ਪਿਆਰਿਆ, ਤੂੰ ਸਮਝ ਲਾ, ਆਪਣਾ ਕਾਰੋਬਾਰ ਬਿਜ਼ਨਸ ਸਹੀ ਕਰ ਰਿਹਾ ਤੇ ਨਾਮ ਜਪ ਰਿਹਾ। ਇਹ ਹੋ ਗਈ ਦੁਕਾਨ ਦੀ ਗੱਲ। ਕਈ ਸਾਡੇ ਸਰੀਰਾਂ ਦੇ ਨਾਲ ਵੀ ਖਿਲਵਾੜ ਕੀਤਾ ਜਾਂਦਾ, ਸਰੀਰ ਦੇ ਨਾਲ। ਮਤਲਬ ਤੁਸੀਂ ਡਾਕਟਰ ਲਾਈਨ ਵਿੱਚੋਂ, ਡਾਕਟਰੀ ਲਾਈਨ ਆ, ਮੈਡੀਕਲ ਤੇ ਚੱਲ ਜਾਓ ਗੁਰਮੁਖ ਪਿਆਰੇ, ਤੁਸੀਂ ਸਾਰੇ ਸੂਝਵਾਨ, ਆਪਾਂ ਸਾਰੇ ਕੋਈ ਨਾ ਕੋਈ ਦਵਾਈ ਖਾਂਦੇ ਆ, ਕਿਉਂਕਿ ਵਾਤਾਵਰਨ ਹੀ ਇਦਾਂ ਦਾ ਹੋ ਗਿਆ, ਮੌਸਮ ਸਾਡਾ, ਖੁਰਾਕਾਂ, ਖਾਣਾ, ਰਹਿਣਾ ਬਹਿਣਾ, ਸਾਰਾ ਕੁਝ, ਹਰ ਬੰਦੇ ਨੂੰ ਕੋਈ ਨਾ ਕੋਈ, ਕੋਈ ਨਾ ਕੋਈ ਮਾੜਾ ਮੋਟਾ ਦੁੱਖ ਹੈਗਾ, ਹਨਾ। ਹੁਣ ਦਵਾਈਆਂ ਲੈਣ ਵਾਸਤੇ ਜਾਂਦੇ ਆ, 10 ਰੁਪਈਏ ਦੀ ਦਵਾਈ ਹੁੰਦੀ ਆ ਤੇ ਪ੍ਰਿੰਟ 500 ਹੁੰਦਾ। ਇਦਾਂ ਹੀ ਆ ਨਾ? ਦਵਾਈ ਕਿੰਨੇ ਦੀ ਭਲਾ? 10 ਰੁਪਈਏ ਦੀ, ਉੱਤੇ ਲਿਖਿਆ ਕਿੰਨਾ? 500। ਹੁਣ ਜਿਨ੍ਹਾਂ ਨੂੰ ਤੇ ਸਮਝ ਹੈ, ਉਹ ਕਹਿੰਦੇ, ਭਾਈ ਇੰਨੀ ਮਹਿੰਗੀ ਨਹੀਂ ਹੈਗੀ ਭਾਈ, ਵੀ ਪ੍ਰਿੰਟ ਇੰਨਾ ਤੁਸੀਂ, ਫਿਰ ਦੇ ਵੀ ਦਿੰਦੇ ਨੇ। 10 ਦੀ ਨਹੀਂ, ਕਹਿੰਦੇ ਚੱਲ 50 ਦੀ ਲੈ ਜਾ ਭਾਈ। ਮਤਲਬ ਇਹ ਵੀ ਹੇਰਾ ਫੇਰੀ ਹੋ ਰਹੀ ਹੈ, ਸਰੀਰ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ, ਸਰੀਰਾਂ ਦੇ ਨਾਲ ਵੀ। ਆ ਬਹੁਤੇ ਡਾਕਟਰ ਬੰਦੇ ਨੂੰ, ਮਰੇ ਬੰਦੇ ਨੂੰ ਹੀ ਪਾ ਛੱਡਦੇ ਨੇ ਪੈਸੇ ਲੈਣ ਦਾ ਕਰਕੇ।
ਆ ਭੈਣਾਂ ਬੀਬੀਆਂ ਦੇ ਜਦੋਂ ਔਲਾਦ ਬੱਚੇ ਹੁੰਦੇ ਨੇ, ਨਾਰਮਲ ਡਿਲੀਵਰੀ ਕੇਸ ਵੀ ਹੋਣਾ ਹੋਵੇ, ਕਹਿੰਦੇ ਵੱਡਾ ਆਪਰੇਸ਼ਨ ਨਹੀਂ ਹੋਣਾ ਭਾਈ, ਬਹੁਤੇ ਐਦਾਂ ਵੀ ਪੈਸੇ ਲੁੱਟਦੇ ਨੇ, ਤੋੜਦੇ ਨੇ। ਸੋ ਹਰ ਪਾਸੇ ਕਹਿਣ ਦਾ ਭਾਵ, ਜੇ ਤੂੰ ਇੱਕ ਚੋਰ ਨੇ, ਡਾਕੂ ਨੇ ਕਰਦ ਫੜੀ ਹੈ ਨਾ, ਕਾਚੂ ਚਾਕੂ ਫੜਿਆ ਹੋਇਆ ਖੰਜਰ, ਉਹ ਮਾਰ ਰਿਹਾ, ਆਪਾਂ ਕਹਿੰਦੇ ਪਾਪ ਕਰਦਾ, ਤੈਨੂੰ ਪਾਪ ਲੱਗੂ। ਪਰ ਜੇ ਤੂੰ ਐਦਾਂ ਖੰਜਰ ਫੜੀ ਹੈ, ਐਦਾਂ ਕਾਚੂ ਫੜਿਆ, ਤੂੰ ਵੀ ਫੇਰੀ ਜਾ ਰਿਹਾ, ਪਾਪ ਤੈਨੂੰ ਵੀ ਲੱਗੂ, ਬਚਣਾ ਤੂੰ ਵੀ ਨਹੀਂ। ਆਖੋ ਸਤਨਾਮ। ਐਦਾਂ ਵੀ ਹੋ ਰਿਹਾ ਨਾ। ਹੁਣ ਜਿਹੜੇ ਐਦਾਂ ਦੇ ਬੰਦੇ ਸੁਣਦੇ ਹੋਣੇ ਆ, ਹੁਣ ਉਹਨਾਂ ਨੂੰ ਕਿੱਥੋਂ ਗੁਰੂ ਦੀਆਂ ਵਿਚਾਰਾਂ ਚੰਗੀਆਂ ਲੱਗਣੀਆਂ? ਆਖੋ ਸਤਨਾਮ। ਉਹ ਕਿੱਥੋਂ ਕਹਿਣਗੇ ਵੀ ਐਦਾਂ ਹੋਈ ਬੱਲੇ ਬੱਲੇ, ਵਧੀਆ ਹੋ ਰਿਹਾ, ਚੰਗਾ ਹੋ ਰਿਹਾ, ਲੋਕ ਜਾਗਰੂਕ ਹੋ ਰਹੇ ਨੇ। ਸਮਝਣਾ ਪੈਣਾ ਗੁਰਮੁਖ ਪਿਆਰਿਓ, ਸਾਨੂੰ ਇਕਜੁੱਟ ਇਕੱਤਰਤਾ ਹੋਣੀ ਪੈਣੀ ਹੈ। ਧਿਆਨ ਦੇਣਾ ਜੇ, ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ, ਜੇ ਗੁਰ ਗੋਪੇ ਆਪਣਾ ਤਿਸ ਠੌਰ ਨ ਠਾਊ। ਸੁਣਿਓ ਧਿਆਨ ਨਾਲ, ਗੋਪੇ ਦਾ ਭਾਵ ਅਰਥ ਹੁੰਦਾ ਗੁਰੂ ਦੇ ਸ਼ਬਦ ਨੂੰ ਲੁਕਾਉਣਾ, ਗੁਰੂ ਦੇ ਸ਼ਬਦ ਨੂੰ ਲੁਕਾਉਣਾ। ਹੁਣ ਰਾਮ ਰਾਏ ਨੇ, ਤੁਸੀਂ ਸਾਰੇ ਇਤਿਹਾਸ ਤੋਂ ਜਾਣੂ ਹੋ, ਜਦੋਂ ਦਿੱਲੀ ਰਾਮ ਰਾਏ ਗਿਆ ਸੀ ਤੇ ਬੜਾ ਮਾਣ ਸਤਿਕਾਰ ਬਣ ਗਿਆ, ਬਹੁਤ ਮਾਣ ਸਤਿਕਾਰ ਬਣਿਆ। ਤੇ ਰਾਮ ਰਾਏ ਦਾ ਮਾਣ ਸਤਿਕਾਰ ਬਣਿਆ, ਰਾਜੇ ਨੂੰ ਕੁਝ ਲੋਕਾਂ ਨੇ ਚੱਕਤਾ, ਕਹਿੰਦੇ ਜੀ ਇਹਨਾਂ ਦਾ ਜਿਹੜਾ ਧਰਮ ਗ੍ਰੰਥ ਆ ਨਾ, ਉਹਦੇ ਵਿੱਚ ਲਿਖਿਆ ਹੋਇਆ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਕਹਿੰਦੇ ਜੀ ਮੁਸਲਮਾਨ ਨੂੰ ਮਾੜਾ ਲਿਖਿਆ ਹੋਇਆ ਉਹਦੇ ਵਿੱਚ। ਹੁਣ ਰਾਮ ਰਾਏ ਨੂੰ ਸੱਦਿਆ ਗਿਆ, ਕਹਿੰਦੇ ਕਿਉਂ ਭਾਈ, ਤੁਹਾਡੇ ਧਾਰਮਿਕ ਗ੍ਰੰਥ ਵਿੱਚ ਬਾਬੇ ਨਾਨਕ ਨੇ, ਤੁਹਾਡੇ ਪੈਰੋਕਾਰ ਨੇ ਐਦਾਂ ਲਿਖਿਆ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਹੁਣ ਰਾਮ ਰਾਏ ਕਹਿੰਦਾ ਜੇ ਇਹਨੂੰ ਸੱਚ ਸੁਣਾਤਾ ਕਿਤੇ ਰਾਜਾ ਨਾਰਾਜ਼ ਨਾ ਹੋ ਜਾਵੇ, ਇਹਨੂੰ ਖੁਸ਼ ਰੱਖਣਾ। ਰਾਮ ਰਾਏ ਜੀ ਕਹਿਣ ਲੱਗੇ, ਨਾ ਜੀ ਨਾ, ਐਦਾਂ ਨਹੀਂ ਲਿਖਿਆ, ਲਿਖਿਆ ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ। ਐਦਾਂ ਕਹਿੰਦਾ, ਐਦਾਂ ਲਿਖਿਆ। ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਵੀ ਰਾਮ ਰਾਏ ਨੇ ਇੱਕ ਪੰਕਤੀ ਲੁਕੋਈ ਹੈ ਗੁਰਬਾਣੀ ਵਿੱਚੋਂ, ਤੇ ਗੁਰਮੁਖ ਪਿਆਰਿਓ, ਤੁਹਾਨੂੰ ਸਾਰਿਆਂ ਨੂੰ ਪਤਾ ਇਤਿਹਾਸ ਤੋਂ, ਪਾਤਸ਼ਾਹ ਕਹਿੰਦੇ ਸੀ ਇਹ ਸਾਡੇ ਮੱਥੇ ਨਹੀਂ ਲੱਗਣਾ ਚਾਹੀਦਾ। ਆਖੋ ਸਤਨਾਮ। ਇਹ ਦੁਸ਼ਟ ਸਾਡੇ ਮੱਥੇ ਨਾ ਲੱਗੇ, ਜਿੱਧਰੋਂ ਆਇਆ ਉਧਰ ਹੀ ਚਲਿਆ ਜਾਵੇ।
ਇੰਨੀ ਗੱਲ ਤੇ ਗੁਰਤਾ ਗੱਦੀ ਨਹੀਂ ਸੀ ਮਿਲੀ ਰਾਮ ਰਾਏ ਨੂੰ। ਗੁਰਮੁਖ ਪਿਆਰਿਓ, ਗੁਰੂ ਦਾ ਸ਼ਬਦ ਲੁਕਾਉਣਾ ਨਹੀਂ ਚਾਹੀਦਾ। ਸੱਚ ਹੈ, ਸੱਚ ਹਮੇਸ਼ਾ ਸਾਹਮਣੇ ਰੱਖਣਾ ਬਹੁਤ ਜ਼ਰੂਰੀ ਹੈ। ਕਹਿਣ ਦਾ ਭਾਵ ਗੁਰਮੁਖ ਪਿਆਰਿਓ, ਜਿਹੜੇ ਭਾਵ ਸਤਿਗੁਰਾਂ ਦੀ ਬਾਣੀ ਕਿਰਤ ਵਿਰਤ ਧਰਮ ਦੀ ਕਰਦੇ ਨੇ, ਸਮਝ ਲਓ ਉਹ ਬਾਣੀ ਪੜ੍ਹ ਰਹੇ ਨੇ, ਉਹ ਜਪ ਤਪ ਕਰ ਰਹੇ ਨੇ, ਉਹ ਭਜਨ ਬੰਦਗੀ ਸਿਮਰਨ ਕਰ ਰਹੇ ਨੇ। ਉਹਨਾਂ ਨੂੰ ਵੱਖਰੇ ਬਹਿ ਕੇ ਇਹ ਕੁਝ ਕਰਨ ਦੀ ਲੋੜ ਨਹੀਂ। ਆਖੋ ਸਤਨਾਮ। ਕੀ ਕਹਿ ਰਹੇ ਨੇ ਗੁਰੂ ਸਾਹਿਬ, ਸੁਣਿਓ। ਕਹਿੰਦੇ ਮਨਮੁਖ ਮਾਇਆ ਮੋਹ ਹੈ, ਜਿਹੜਾ ਮਨਮੁਖ ਹੈ ਉਹਦਾ ਮਾਇਆ ਦੇ ਨਾਲ ਮੋਹ, ਨਾਮ ਨਾ ਲੱਗੋ ਪਿਆਰ, ਉਹਦਾ ਨਾਮ ਦੇ ਨਾਲ ਕਦੇ ਵੀ ਪਿਆਰ ਨਹੀਂ ਬਣਦਾ। ਆਖੋ ਸਤਨਾਮ। ਸੁਣਿਓ, ਕਹਿੰਦੇ ਫਿਰ ਜਿਹੜਾ ਮਨਮੁਖ ਕਰਦਾ ਕੀ ਆ? ਕਹਿੰਦੇ ਕੂੜ ਕਮਾਵੈ ਕੂੜ ਸੰਗ੍ਰਹਿ। ਕਹਿੰਦੇ ਉਹ ਕਮਾਈ ਵੀ ਕੂੜ, ਕੂੜ ਮੀਨਜ਼ ਝੂਠ, ਕੂੜ ਮੀਨਜ਼ ਜੀ ਝੂਠ, ਭਾਵ ਗੰਦ ਮੰਦ ਪਸਾਰਾ। ਕਹਿੰਦੇ ਉਹ ਕਮਾਈ ਵੀ ਝੂਠ ਦੀ ਕਰਦਾ। ਕੂੜ ਕਮਾਵੈ ਕੂੜ ਸੰਗ੍ਰਹਿ, ਇਕੱਠਾ ਵੀ ਕੂੜ ਹੀ ਕਰ ਰਿਹਾ, ਝੂਠ ਹੀ ਇਕੱਠਾ ਕਰੀ ਜਾ ਰਿਹਾ। ਕੂੜ ਕਰੇ ਆਹਾਰ, ਆਹਾਰ ਦਾ ਭਾਵ ਅਰਥ ਹੁੰਦਾ ਵਪਾਰ, ਬਿਜ਼ਨਸ। ਕਹਿੰਦੇ ਝੂਠ ਦਾ ਹੀ ਬਿਜ਼ਨਸ ਕਰਦਾ। ਆਖੋ ਸਤਨਾਮ। ਕੌਣ? ਮਨਮੁਖ। ਜਿਹੜਾ ਮਨਮੁਖ ਹੈ, ਕੂੜ ਦੀ ਕਮਾਈ ਕਰ ਰਿਹਾ, ਕੂੜ ਹੀ ਇਕੱਠਿਆਂ ਕਰ ਰਿਹਾ, ਕੂੜ ਦਾ ਹੀ ਵਪਾਰ ਕਰ ਰਿਹਾ। ਫਿਰ ਅੱਗੇ, ਬਿਖ ਮਾਇਆ ਧਨ ਸੰਚ ਕਰੈ। ਪਾਤਸ਼ਾਹ ਕਹਿੰਦੇ ਬਿਖ, ਬਿਖ ਮੀਨਜ਼ ਹੁੰਦਾ ਜ਼ਹਿਰ, ਬਿਖ ਮੀਨਜ਼ ਜੀ ਜ਼ਹਿਰ। ਪਾਤਸ਼ਾਹ ਕਹਿੰਦੇ ਬਿਖ ਮਾਇਆ ਧਨ ਸੰਚ ਮਰੈ। ਕਹਿੰਦੇ ਮਾਇਆ ਭਾਵ ਜ਼ਹਿਰ ਮਾਇਆ ਇਕੱਠੀ ਕਰ ਰਿਹਾ। ਗੁਰਮੁਖ ਪਿਆਰਿਓ, ਅੰਤ ਹੋਏ ਸਭ ਛਾਰ, ਉਹ ਮਾਇਆ ਇਕੱਠੀ ਕਰੀ ਜਾ ਰਿਹਾ ਜਿਹੜੀ ਅੰਤ ਸਮੇਂ ਸਵਾਹ ਬਣ ਜਾਣੀ। ਆਖੋ ਸਤਨਾਮ। ਦੁਬਾਰਾ ਪੰਕਤੀ ਸੁਣ ਲਿਓ। ਬਿਖ ਮਾਇਆ ਧਨ ਸੰਚ ਮਰੈ, ਅੰਤੇ ਹੋਏ ਸਭ ਛਾਰ। ਛਾਰ ਮੀਨਜ਼ ਸਵਾਹ। ਪਾਤਸ਼ਾਹ ਕਹਿੰਦੇ ਉਹ ਕੁਝ ਇਕੱਠਾ ਕਰੀ ਜਾ ਰਿਹਾ ਜਿਹੜੀ ਇੱਕ ਨਾ ਇੱਕ ਦਿਨ ਸਵਾਹ ਬਣ ਜਾਣੀ ਆ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ।
ਧਰਮ ਦੇ ਨਾਮ ਤੇ ਜਿਹੜਾ ਕਰਮ ਕਰਦਾ, ਧਰਮ ਦੇ ਨਾਂ ਤੇ। ਗੁਰਮੁਖ ਪਿਆਰਿਓ, ਧਿਆਨ ਦੇਣਾ, ਜ਼ਰੂਰੀ ਨਹੀਂ ਆ ਜਿਹੜੇ ਦੁਨਿਆਵੀ ਕਾਰੋਬਾਰ ਜਿਨ੍ਹਾਂ ਦੀ ਆਪਾਂ ਪਹਿਲਾਂ ਗੱਲ ਕਰ ਹਟੇ ਆ, ਦੁਕਾਨ ਹੋ ਗਈ, ਡਾਕਟਰ ਹੋ ਗਿਆ, ਉਹ ਜੇ ਆਪਾਂ ਗੱਲਬਾਤ ਕਰ ਹਟੇ, ਇਕੱਲਾ ਉਹੀ ਨਹੀਂ। ਪਾਤਸ਼ਾਹ ਕਹਿੰਦੇ ਧਰਮ ਦੇ ਨਾਂ ਤੇ ਵੀ ਜਿਹੜਾ ਕਰਮ ਹੋ ਰਿਹਾ, ਆਖੋ ਸਤਨਾਮ, ਜਿਹੜੇ ਮੇਰੇ ਵਰਗੇ ਵੀ ਨੇ ਬਾਬੇ ਚੋਲਿਆਂ ਵਾਲੇ, ਪਾਤਸ਼ਾਹ ਕਹਿੰਦੇ ਉਹ ਵੀ ਬਖਸ਼ੇ ਉਹ ਵੀ ਨਹੀਂ ਜਾਣੇ। ਆਖੋ ਸਤਨਾਮ, ਬਖਸ਼ੇ ਉਹ ਵੀ ਨਹੀਂ ਜਾਣੇ। ਇਹ ਨਾ ਕੋਈ ਕਵੇ ਵੀ ਆ ਦੂਜਿਆਂ ਦੀ ਖਰਿਆ ਗੱਲ ਹੋਈ ਹੈ, ਬਾਕੀਆਂ ਦੀ, ਦੁਨਿਆਵੀ ਕਾਰੋਬਾਰ ਵਾਲਿਆਂ ਦੀ। ਜਿਹੜੇ ਮੇਰੇ ਵਰਗੇ ਨੇ, ਕਹਿੰਦੇ ਬਖਸ਼ਿਆ ਉਹਨਾਂ ਨੂੰ ਵੀ ਨਹੀਂ ਜਾਣਾ, ਦੰਡ ਉਹਨਾਂ ਨੂੰ ਵੀ ਮਿਲਣਾ। ਆਖੋ ਸਤਨਾਮ। ਸੁਣਿਓ, ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ। ਨਾਨਕ ਜੇ ਮਨਮੁਖ ਕਮਾਵੈ। ਅਖੀਰਲੀ ਪੰਕਤੀ ਅੰਦਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਨਾਨਕ ਜੇ ਮਨਮੁਖ ਕਮਾਵੈ, ਸੋ ਥਾਏ ਨਾ ਪਵੈ। ਕਹਿੰਦੇ ਉਹਦਾ ਕਿਤੇ ਥਾਂ ਨਹੀਂ ਪੈਣਾ। ਜਿਹੜਾ ਮਨਮੁਖ ਜੋ ਵੀ ਕਰ ਰਿਹਾ ਨਾ, ਭਾਵੇਂ ਧਰਮ ਦੇ ਨਾਂ ਤੇ ਕਰ ਰਿਹਾ, ਕੁਝ ਵੀ ਕਰ ਰਿਹਾ, ਪਾਤਸ਼ਾਹ ਕਹਿੰਦੇ ਉਹਦਾ ਕਿਸੇ ਥਾਏ ਨਹੀਂ ਪੈਣਾ। ਕਿਉਂਕਿ ਬਹੁਤ ਦੁਨੀਆ ਤੇ ਐਸੇ ਨੇ ਜਿਹੜੇ ਧਰਮ ਦੇ ਨਾਂ ਤੇ ਵਿਖਾਵਾ ਕਰਦੇ ਨੇ। ਵੇਖਣ ਵਾਲਾ ਬੰਦਾ ਕਹਿੰਦਾ ਇਹ ਬੜਾ ਵੱਡਾ ਧਰਮੀ ਬੰਦਾ। ਪਾਤਸ਼ਾਹ ਕਹਿੰਦੇ ਨਾ, ਹੈ ਉਹ ਵੀ ਮਨਮੁਖ ਹੀ ਆ ਜਿਹੜਾ ਗੁਰੂ ਦੇ ਸਿਧਾਂਤ ਤੋਂ ਉਲਟ ਕਰਮ ਕਰ ਰਿਹਾ। ਆਖੋ ਸਤਨਾਮ, ਉਲਟ ਹੋ ਰਿਹਾ। ਨਾਨਕ ਜੇ ਮਨਮੁਖ ਕਮਾਵੈ, ਸੋ ਥਾਏ ਨਾ ਪਵੈ, ਦਰਗਹਿ ਹੋਏ ਖੁਆਰ। ਆਖਰ ਨੂੰ ਦਰਗਾਹ ਦੇ ਵਿੱਚ, ਖੁਆਰ ਦਾ ਭਾਵ ਅਰਥ ਹੁੰਦਾ ਖੱਜਲ ਖੁਆਰੀ, ਖੱਜਲ ਖੁਆਰੀ। ਪਾਤਸ਼ਾਹ ਕਹਿੰਦੇ ਦਰਗਾਹ ਦੇ ਵਿੱਚ ਖੱਜਲ ਖੁਆਰੀ ਹੋਵੇਗੀ। ਆਖੋ ਸਤਨਾਮ। ਮਾਣ ਸਤਿਕਾਰ ਨਹੀਂ ਮਿਲੇਗਾ ਗੁਰਮੁਖ ਪਿਆਰਿਓ। ਜੇ ਆਪਾਂ ਚਾਹੁੰਦੇ ਆ ਨਾ ਸਾਨੂੰ ਦਰਗਾਹ ਦੇ ਵਿੱਚ ਮਾਣ ਸਤਿਕਾਰ ਮਿਲੇ, ਫਿਰ ਮਨਮੁਖ ਨਹੀਂ, ਫਿਰ ਗੁਰਮੁਖ ਬਣਨਾ ਪੈਣਾ, ਗੁਰਮੁਖ ਵਾਲਾ ਪਹਿਰਾਵਾ ਪਾਉਣਾ ਪੈਣਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਆ ਕਰੀਏ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ।
ਕਿ ਸਾਡਾ ਪਰਮੇਸ਼ਰ ਦੇ ਨਾਲ, ਸਾਡਾ ਵਾਹਿਗੁਰੂ ਦੇ ਨਾਲ, ਸਾਡਾ ਰੱਬ ਦੇ ਨਾਲ ਮੇਲ ਹੋ ਜਾਵੇ। ਸੋ ਤੁਸੀਂ ਬੜੇ ਪਿਆਰ ਦੇ ਨਾਲ ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰਾਂ ਦੀ ਬਾਣੀ ਪਾਠ, ਕਥਾ ਵਿਚਾਰਾਂ ਸਰਵਣ ਕਰਦੇ ਹੋ। ਸਤਿਗੁਰੂ ਕਿਰਪਾ ਕਰਨ, ਸਾਡਾ ਇੱਕ ਇੱਕ ਮਿੰਟ ਜਿਹੜਾ ਆਪਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਜ਼ਾਰਦੇ ਹਾਂ, ਇਹ ਸਤਿਗੁਰੂ ਜੀ ਥਾਈਂ ਪਾ ਲੈਣ, ਲੇਖੇ ਵਿੱਚ ਲੱਗ ਜਾਵੇ। ਸਾਡੇ ਤੇ ਸਤਿਗੁਰੂ ਜੀ ਰਹਿਮਤ ਕਰਨ, ਦਇਆ ਕਰਨ, ਨਾਮ ਦੀ ਦਾਤ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਦੇਣ। ਸੋ ਆਪਾਂ ਥੋੜ੍ਹਾ ਜਿਹਾ ਸਮੇਂ ਦੀ ਹੋਰ ਤਬਦੀਲੀ ਕੀਤੀ ਹੈ ਗੁਰਮੁਖ ਪਿਆਰਿਓ। ਸੋ ਹੁਣ 5 ਵੱਜ ਕੇ 5 ਕੁ ਮਿੰਟ ਤੇ ਰਹਿਰਾਸ ਦੇ ਪਾਠ ਸ਼ੁਰੂ ਹੋਇਆ ਕਰਨਗੇ। ਪਹਿਲਾਂ 5:15 ਹੁੰਦੇ ਸੀ, 5 ਵੱਜ ਕੇ 5 ਮਿੰਟ ਤੇ, ਤੇ ਅੱਗੇ 6:45 ਵਜੇ ਸਾਰੀ ਸਮਾਪਤੀ ਹੁੰਦੀ ਸੀ। ਹੁਣ ਆਪਾਂ 6:30 ਵਜੇ ਸਾਰੀ ਸਮਾਪਤੀ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪੋਹ ਮਾਘ ਦੇ ਦਿਨਾਂ ਦੇ ਵਿੱਚ ਧੁੰਦਾਂ ਪੈਂਦੀਆਂ, ਸੋ ਹੋਰ ਸਮੇਂ ਦੀ ਤਬਦੀਲੀ ਹੋਣੀ ਆ ਥੋੜ੍ਹੀ ਥੋੜ੍ਹੀ, ਸਹਿਜੇ ਸਹਿਜੇ ਕਰਕੇ ਆਪਾਂ 5-5 ਮਿੰਟ ਕਰਕੇ ਹੋਰ ਬੈਕ ਨੂੰ ਲੈ ਕੇ ਆਵਾਂਗੇ। ਸੋ ਥੋੜ੍ਹਾ ਜਿਹਾ ਪਹਿਲਾਂ ਹਾਜ਼ਰੀ ਭਰਿਆ ਕਰੋ ਪਾਤਸ਼ਾਹ ਦੇ ਚਰਨਾਂ ਦੀ, ਹੋਈਆਂ ਗਲਤੀਆਂ ਦੀ ਖਿਮਾ ਪਾਤਸ਼ਾਹ ਦੇ ਚਰਨਾਂ ਅੰਦਰ ਚੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।